ਸੋ ਮੱਛੀ ਪਾਲਣ ਇੱਕ ਇਹੋ ਜਿਹਾ ਕਿੱਤਾ ਹੈ ਜਿਹੜਾ ਇਸ ਸਮੇਂ ਤੇ ਬਹੁਤ ਵਧਦਾ ਜਾ ਰਿਹਾ ਹੈ, ਕਿਉਂਕਿ ਦੁੱਧ ਵਾਂਗ ਮੱਛੀ ਵੀ ਲੋਕਾਂ ਨੂੰ ਤਾਜ਼ੀ ਚਾਹੀਦੀ। ਚਾਹੇ ਆਪਣੇ ਪੰਜਾਬ ਵਿੱਚ ਇਹ ਸਿਰਫ ਸਿਆਲਾਂ ਦੇ ਵਿੱਚ ਹੀ ਖਾਧੀ ਜਾਂਦੀ ਹੈ, ਪਰ ਕਈ ਸਟੇਟਾਂ ਨੇ ਜਿੱਥੇ ਦੁੱਧ ਦੀ ਨਾਲ ਮੱਛੀ ਨੂੰ ਵੀ ਰੋਜ਼ਾਨਾ ਦਾ ਜਿਹੜਾ ਭੋਜਨ ਹੈ ਉਹਦੇ ਵਿੱਚ ਖਾਧਾ ਜਾਂਦਾ। ਤੇ ਇਹ ਮੱਛੀ ਉਹਨਾਂ ਜ਼ਿਲ੍ਹਿਆਂ ਦਾ ਸਟੇਪਲ ਫੂਡ ਹੈ। ਜਿਵੇਂ ਆਪਾਂ ਬੰਗਾਲ ਤੇ ਬਿਹਾਰ ਵਰਗੇ ਜ਼ਿਲ੍ਹਿਆਂ ਦੀ ਗੱਲ ਕਰੀਏ ਤਾਂ ਮੱਛੀ ਹੀ ਉਹਨਾਂ ਦਾ ਜਿਹੜਾ ਮੁੱਖ ਭੋਜਨ ਹੈ। ਤੇ ਮੱਛੀ ਪਾਲਣ ਦਾ ਜਿਹੜਾ ਕਿੱਤਾ ਹੈ ਉਹ ਮਾਰਚ ਤੋਂ ਲੈ ਕੇ ਅਕਤੂਬਰ, ਨਵੰਬਰ, ਦਸੰਬਰ ਤੱਕ ਦਾ ਜਿਹੜਾ ਕਿੱਤਾ ਹੈ, ਇੱਕ ਸਾਲ ਦੇ ਵਿੱਚ 8 ਮਹੀਨਿਆਂ ਦੀ ਫਸਲ ਮੱਛੀ ਪਾਲਣ ਦੀ ਆਪਾਂ ਆਪਣੇ ਤਲਾਬਾਂ ਵਿੱਚ, ਆਪਣੇ ਟੋਭਿਆਂ ਵਿੱਚ ਪੈਦਾ ਕਰਦੇ ਹਾਂ। ਤੇ ਜਿਸ ਦੇ ਨਾਲ ਜੇ ਆਪਾਂ ਮੋਟੀ-ਮੋਟੀ ਗੱਲ ਕਰੀਏ ਤਾਂ ਇੱਕ ਕਿੱਲੇ ਚੋਂ 2, 2.25, 2.5 ਲੱਖ ਤੱਕ ਦੀ ਮੱਛੀ ਆਪਾਂ ਇੱਕ ਸਾਲ ਦੀ ਕੱਢ ਸਕਦੇ ਹਾਂ।